ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤੇ ਮੈਂ ਤੁਹਾਡਾ ਦੋਸਤ ਰਾਜਵਿੰਦਰ ਸਿੰਘ ਰੰਗੀਲਾ, RANGILA RECORDS ਫੇਸਬੁੱਕ ਤੇ YouTube channel ਤੇ ਤੁਹਾਡਾ ਸਵਾਗਤ ਹੈ। ਸਾਡਾ ਦੇਸ਼ ਹੈ ਜਿਹੜਾ ਤਿਉਹਾਰਾਂ ਦਾ ਦੇਸ਼ ਹੈ ਤੇ ਬਸੰਤ ਪੰਚਮੀ ਇੱਕ ਵਿਸ਼ੇਸ਼ ਤਿਉਹਾਰ ਹੈ। ਬਸੰਤ ਪੰਚਮੀ ਮੌਕੇ ਜਿੱਥੇ ਅਹ, ਬੱਚਿਆਂ ਤੋਂ ਲੈ ਕੇ ਬੁੱਢੇ ਵੀ ਪਤੰਗ ਚੜਾਉਂਦੇ ਦਿਖਾਈ ਦਿੰਦੇ ਨੇ, ਪਰ ਪਿਛਲੇ ਕੁਝ ਸਮੇਂ ਤੋਂ ਜਿਹੜੀ ਚਾਈਨਾ ਡੋਰ ਹੈ ਉਹ ਬੜੀ ਘਾਤਕ ਸਿੱਧ ਹੋ ਰਹੀ ਹੈ। ਕੋਈ ਸਮਾਂ ਸੀ ਡੋਰਾਂ ਸੂਤ ਕੇ ਪਤੰਗ ਚੜਾਏ ਜਾਂਦੇ ਸੀ, ਪਰ ਚਾਈਨਾ ਦੀ ਬਣੀ ਹੋਈ ਇਹ ਘਾਤਕ ਡੋਰ ਹੈ ਜਿਹੜੀ ਉਹ ਮੌਤ ਦਾ ਫੰਦਾ ਬਣਦੀ ਜਾ ਰਹੀ ਹੈ। ਇਸ ਦੇ ਅਗੇਂਸਟ ਜਿਹੜੇ ਪ੍ਰਸ਼ਾਸਨ ਵੱਲੋਂ ਵੀ ਸਖਤ ਕਾਰਵਾਈਆਂ ਕੀਤੀਆਂ ਜਾ ਰਹੀਆਂ। ਚਾਈਨਾ ਡੋਰ ਵੇਚਣ ਵਾਲਿਆਂ ਤੇ ਖਰੀਦਣ ਵਾਲਿਆਂ ਦੇ ਉੱਪਰ ਜਿਹੜੇ ਸਕੰਜਾ ਜਿਹੜਾ ਕੱਸਿਆ ਜਾ ਰਿਹਾ। ਸਾਡੇ ਨਾਲ ਭੁੱਚੋ ਮੰਡੀ ਵਿਖੇ ਅ, ਚੌਂਕੀ ਇੰਚਾਰਜ ਅ, ਪਹੁੰਚੇ ਹੋਏ ਨੇ। ਅ, ਸਵਾਗਤ ਹੈ ਬਾਈ ਜੀ ਤੁਹਾਡਾ।
ਜੀ ਬਾਈ।
ਅ, ਬਸੰਤ ਪੰਚਮੀ ਦੇ ਮੌਕੇ ਤੇ ਜਿਹੜਾ ਅ, ਪ੍ਰਸ਼ਾਸਨ ਵੱਲੋਂ ਇੱਕ ਉਪਰਾਲਾ ਕੀਤਾ ਜਾ ਰਿਹਾ ਚਾਈਨਾ ਡੋਰ ਦੇ ਵਿਰੁੱਧ, ਅ, ਕੀ ਕਹਿਣਾ ਚਾਹੋਗੇ, ਕੀ ਅਪੀਲ ਕਰਨਾ ਚਾਹੋਗੇ?
ਕੁਛ ਨਹੀਂ, ਸਾਰਿਆਂ ਨੂੰ ਅਪੀਲ ਹੈ ਵੀ ਇਹ ਨਾ ਵੇਚੋ, ਘਾਤਕ ਹੈ ਪੰਛੀਆਂ ਲਈ ਵੀ, ਮਨੁੱਖਾਂ ਲਈ ਵੀ, ਔਰ ਜੇ ਕੋਈ ਵੇਚੋ ਤਾਂ ਫੜ ਕੇ ਬਣ- ਕਾਨੂੰਨੀ ਕਾਰਵਾਈ ਕੀਤੀ ਜਾਊ।
ਜੀ। ਅ, ਕਾਨੂੰਨੀ ਕਾਰਵਾਈ ਕੀਤੀ ਜਾਏਗੀ ਜੇਕਰ ਕੋਈ ਵੇਚਦਾ ਜਾਂ ਖਰੀਦਦਾ ਫੜਿਆ ਜਾਂਦਾ ਹੈ।
ਫੜਿਆ ਜਾਊ, ਪਤੰਗ ਉਡਾਉਣ ਵਾਲੇ ਤੇ ਵੀ ਕੀਤੀ ਜਾਊ।
ਬਿਲਕੁਲ ਜੀ। ਦੋਸਤੋ, ਅ, ਬੱਚਿਆਂ ਨੂੰ ਵੀ ਇਸ ਗੱਲ ਲਈ ਪ੍ਰੇਰਿਤ ਕਰੋ ਕਿ ਜੇ ਬੱਚੇ ਇਸ ਡੋਰ ਨੂੰ ਖਰੀਦਦੇ ਨੇ ਤਾਂ ਉਹਨਾਂ ਦੇ ਵਿਰੁੱਧ ਵੀ ਇਹ ਕਾਰਵਾਈ ਕੀਤੀ ਜਾ ਰਹੀ। ਪ੍ਰਸ਼ਾਸਨ ਵੱਲੋਂ ਅ, ਅ, ਕਿੰਨੀ ਕੁ ਮੁਸਤੈਦੀ ਵਰਤੀ ਜਾ ਰਹੀ ਹੈ? ਗੱਡੀਆਂ ਵਗੈਰਾ ਚੈੱਕ ਕੀਤੀਆਂ ਜਾ ਰਹੀਆਂ ਕਿ ਕੋਈ ਟਰੈਵਲ ਕਰਦਾ ਹੋਇਆ ਬੰਦਾ ਲੈ ਕੇ ਆ ਰਿਹਾ ਜਾਂ ਸੇਲ ਕਰਨ ਵਾਸਤੇ ਲਿਆਉਂਦਾ ਆ ਰਿਹਾ?
ਨਾਕੇ ਲਾ ਕੇ ਵੀ ਚੈੱਕ ਕੀਤਾ ਜਾ ਰਿਹਾ ਵਹੀਕਲ, ਦੁਕਾਨਾਂ ਤੇ ਵੀ ਛਾਪੇਮਾਰੀ ਕੀਤੀ ਜਾ ਰਹੀ,
ਜੀ, ਦੁਕਾਨਾਂ ਦੇ ਉੱਪਰ ਵੀ ਜਾ ਕੇ ਜਿਹੜੀ ਛਾਪੇਮਾਰੀ ਕੀਤੀ ਜਾ ਰਹੀ ਹੈ।
ਮਾਰੀ ਕੀਤੀ।
ਇਹ ਗੱਲ ਕਰੀਏ ਭੁੱਚੋ ਮੰਡੀ ਵਿੱਚ ਜਿਹੜੀ ਵਿਵਸਥਾ ਹੈ ਉਹ ਬਿਲਕੁਲ ਠੀਕ ਚੱਲ ਰਹੀ ਹੈ?
ਬਿਲਕੁਲ ਬਿਲਕੁਲ।
ਕੋਈ ਹੁਣ ਤੀਕ ਤੁਹਾਡੇ ਸਾਹਮਣੇ ਕੋਈ ਇਦਾਂ ਦਾ ਕੇਸ ਮਿਲਿਆ?
ਨਹੀਂ ਆਇਆ ਜੀ।
ਨਹੀਂ ਆਇਆ। ਸੋ ਵਧੀਆ ਗੱਲ ਹੈ ਦੋਸਤੋ, ਤੁਸੀਂ ਵੀ ਆਪਣੇ ਬੱਚਿਆਂ ਨੂੰ ਪ੍ਰੇਰਿਤ ਕਰੋ ਕਿ ਚਾਈਨਾ ਡੋਰ ਨੂੰ ਨਾ ਵਰਤੋ। ਜੇਕਰ ਚਾਈਨਾ ਡੋਰ ਵਰਤਦੇ ਫੜੇ ਗਏ ਤਾਂ ਉਹਨਾਂ ਵਿਰੁੱਧ ਜਿਹੜੀ ਕਾਨੂੰਨੀ ਕਾਰਵਾਈ ਹੈ ਉਹ ਕੀਤੀ ਜਾਏਗੀ। ਪ੍ਰਸ਼ਾਸਨ ਪੂਰੀ ਤਰ੍ਹਾਂ ਮੁਸਤੈਦ ਹੈ ਔਰ ਆਪਣੇ ਬੱਚਿਆਂ ਨੂੰ ਇਸ ਲਈ ਅਪੀਲ ਕਰੋ ਕਿ ਕਿ ਜਿੱਥੇ ਪੰਛੀਆਂ ਲਈ ਇਹ ਡੋਰ ਘਾਤਕ ਹੈ, ਉੱਥੇ ਮਨੁੱਖੀ ਜਾਨਾਂ ਵੀ ਲੈ ਰਹੀ ਹੈ। ਅਕਸਰ ਆਪਾਂ ਟਰੈਵਲ ਕਰਦੇ ਹਾਂ, ਮੋਟਰਸਾਈਕਲ ਵਹੀਕਲਾਂ ਤੇ ਜਾਂਦੇ ਹਾਂ, ਤਾਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਥੋੜ੍ਹੇ ਹੁਸ਼ਿਆਰ ਰਿਹਾ ਕਰੋ, ਮੋਟਰਸਾਈਕਲ ਦੀ ਸਪੀਡ ਹੈ ਜਿਹੜੀ ਉਹ ਬਹੁਤ ਸਲੋਅ ਰੱਖਿਆ ਕਰੋ ਤਾਂ ਕਿ ਕੋਈ ਇਸ ਤਰ੍ਹਾਂ ਦੀ ਘਟਨਾ ਨਾ ਵਾਪਰ ਸਕੇ।
ਅੱਜ ਕੱਲ੍ਹ ਤਾਂ ਕੋਈ ਮੋਟਰਸਾਈਕਲ ਤਾਰ ਵਗੈਰਾ ਸਿਸਟਮ ਹੀ ਲਾ ਰਹੇ ਲੋਕ ਵੀ ਉਹ ਸਿੱਧੀ ਗਲ 'ਚ ਨਾ ਪਵੇ,
ਜੀ, ਤਾਂ ਕਿ ਸਿੱਧੀ ਉਹ ਗਲੇ ਦੇ ਉੱਪਰ ਅਟੈਕ ਨਾ ਹੋਵੇ।
ਨਾ ਪਵੇ।
ਸੋ ਬਠਿੰਡਾ ਸ਼ਹਿਰ ਦੇ ਵਿੱਚ ਜਾਂ ਹੋਰ ਸ਼ਹਿਰਾਂ ਦੇ ਵਿੱਚ ਵੀ ਆਪਾਂ ਦੇਖਿਆ ਕਿ ਚਾਈਨਾ ਡੋਰ ਦੇ ਨਾਲ ਜਿਹੜਾ ਅ, ਕਾਫੀ ਮਨੁੱਖੀ ਜਾਨਾਂ ਨੂੰ ਅ, ਨੁਕਸਾਨ ਪਹੁੰਚਿਆ। ਸੋ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈ। ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਜਿਹੜੇ ਇੱਥੇ ਭੁੱਚੋ ਮੰਡੀ ਨਿਵਾਸੀ ਹੈ ਉਹ ਇਸ ਗੱਲ ਨੂੰ ਧਿਆਨ ਵਿੱਚ ਰੱਖ ਕੇ ਡੋਰ ਖਰੀਦਣ ਔਰ ਇਸ ਬਸੰਤ ਪੰਚਮੀ ਨੂੰ ਦੇ ਤਿਉਹਾਰ ਨੂੰ ਜਿਹੜਾ ਹੈਗਾ ਅ, ਵਧੀਆ ਢੰਗ ਨਾਲ ਖੁਸ਼ੀਆਂ ਨਾਲ ਮਨਾਉਣ।
ਮੇਰਾ ਨਾਮ ਸ਼ਸ਼ੀ ਨਾਗਪਾਲ ਹੈ, ਚੇਅਰਮੈਨ ਦ੍ਰਿਸ਼ਟੀ ਆਈ ਸੁਸਾਇਟੀ। ਬਸੰਤ ਦੀ ਕੱਲ੍ਹ ਨੂੰ ਬਸੰਤ ਦੇ ਹੋਣ ਕਰਕੇ ਪਤੰਗਾਂ ਦੀ ਬਹੁਤ ਭਰਮਾਰ ਹੈ ਤੇ ਡੋਰਾਂ ਵੀ ਬਹੁਤ ਵਿਕ ਰਹੀਆਂ ਹੈ। ਦ੍ਰਿਸ਼ਟੀ ਆਈ ਸੁਸਾਇਟੀ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ, ਜਿਹੜੀ ਚਾਈਨਾ ਡੋਰ, ਜਿਹਨੂੰ ਡਰੈਗਨ ਡੋਰ ਦੇ ਨਾਲ ਜਾਣਿਆ ਜਾਂਦਾ ਹੈ, ਉਸ ਨੂੰ ਨਾ ਵਰਤਣ ਲਈ ਲੋਕਾਂ ਨੂੰ ਜਾਗਰਤ ਵੀ ਕੀਤਾ ਜਾ ਰਿਹਾ ਹੈ। ਪਰ ਇਸ ਦੇ ਬਾਵਜੂਦ ਵੀ ਕੁਝ ਦੁਕਾਨਦਾਰ ਪੈਸੇ ਦੀ ਖਾਤਰ ਇੱਦਾਂ ਕਰ ਰਹੇ ਹੈ, ਜੋ ਕਿ ਇੱਕ ਬਹੁਤ ਬਹੁਤ ਸ਼ਰੇਆਮ ਧੱਕਾ ਹੈ, ਜਿਸ ਨੂੰ ਲੋਕਾਂ ਨੂੰ ਵੀ ਇਹਦਾ ਵਿਰੋਧ ਕਰਨਾ ਚਾਹੀਦਾ। ਹਾਲਾਂਕਿ ਪੁਲਿਸ ਨੇ ਵੀ ਇੱਥੇ ਵੀ ਕਾਰਵਾਈ ਵੀ ਕੀਤੀ ਹੈ, ਪੁਲਿਸ ਚੈੱਕ ਵੀ ਕਰ ਰਹੀ ਹੈ ਤੇ ਅੱਜ ਪੁਲਿਸ ਦੇ ਆਪਣੇ ਇੰਚਾਰਜ ਜੋ ਸਰਦਾਰ ਨਿਰਮਲ ਸਿੰਘ ਹੈ, ਉਹਨਾਂ ਨੇ ਦੱਸਿਆ ਕਿ ਉਹ ਛੱਤਾਂ ਤੇ ਜਾ ਕੇ ਵੀ ਚੈੱਕ ਕਰਨਗੇ। ਮਾਪਿਆਂ ਨੂੰ ਵੀ ਇਹ ਚਾਹੀਦਾ ਹੈ ਵੀ ਇਸ ਡੋਰ ਨੂੰ ਨਾ ਵਰਤਣ, ਬੱਚਿਆਂ ਨੂੰ ਸੁਚੇਤ ਕਰਨ ਤੇ ਦੁਕਾਨਦਾਰਾਂ ਨੂੰ ਵੀ ਇਹੋ ਜਿਹੀ ਡੋਰ ਨਹੀਂ ਵਰਤੀ ਸੌਂਦੀ, ਮਾਝਾ ਜੋ ਦੇਸੀ ਡੋਰ ਹੈ ਉਹਨੂੰ ਵਰਤਣਾ ਚਾਹੀਦਾ ਹੈ ਤੇ ਖੁਸ਼ੀਆਂ ਖੁਸ਼ੀਆਂ ਨੂੰ ਇਸ ਤਿਉਹਾਰ ਨੂੰ ਮਨਾਉਣਾ ਚਾਹੀਦਾ ਹੈ।
ਮੇਰਾ ਨਾਮ ਅਸ਼ੋਕ ਅਸ਼ੋਕ ਕੁਮਾਰ ਆ ਜੀ। ਮੈਂ ਇਹ ਕਹਿਣਾ ਚਾਹੁੰਦਾ ਪ੍ਰਸ਼ਾਸਨ ਨੂੰ ਜੀ ਵੀ ਪ੍ਰਸ਼ਾਸਨ ਜਿੱਥੇ ਜਿੱਥੋਂ ਦੇ ਇਹ ਡੋਰ ਆਉਂਦੀ ਆ ਚਾਈਨਾ, ਉੱਥੇ ਕਿਉਂ ਨਹੀਂ ਬੰਦ ਕਰਦੀ? ਆਮ ਸਾਡੇ ਗਰੀਬ ਵਰਗੇ ਗਰੀਬ ਬੰਦਿਆਂ ਨੂੰ ਕਿਉਂ ਤੰਗ ਕਰਿਆ ਜਾ ਰਿਹਾ? ਵੀ ਕੀ ਉੱਥੇ ਬੰਦ ਨਹੀਂ ਹੋ ਸਕਦੀ ਜੀ?